ਮੇਰਾ ਨਾਮ ਅਮਿਤਾ ਬੇਦੀ ਹੈ। ਮੈਂ ਇੱਥੇ ਆਮ ਆਦਮੀ ਕਲੀਨਿਕ ਜੁਝਾਰ ਨਗਰ ਵਿਖੇ ਬਤੌਰ ਮੈਡੀਕਲ ਅਫਸਰ ਆਪਣੀ ਸੇਵਾਵਾਂ ਨਿਭਾ ਰਹੀ ਹਾਂ। ਸਾਡੇ ਇੱਥੇ ਆਮ ਆਦਮੀ ਕਲੀਨਿਕ ਦੇ ਵਿੱਚ ਇੱਕ ਕਲੀਨਿਕਲ ਅਸਿਸਟੈਂਟ ਤੇ ਫਾਰਮਾਸਿਸਟ ਮੇਰੇ ਨਾਲ ਨਿਯੁਕਤ ਕੀਤੇ ਗਏ ਹਨ। ਸਾਡੇ ਤਕਰੀਬਨ ਇੱਥੇ ਪਝੱਤਰ ਤੋਂ ਅੱਸੀ ਓਪੀਡੀ ਰੋਜ਼ ਦੀ ਹੁੰਦੀ ਹੈ। ਜਿਹੜੇ ਸਾਡੇ ਕਲੀਨਿਕਲ ਅਸਿਸਟੈਂਟ ਨੇ, ਉਹ ਇੱਥੇ ਲੈਬ ਟੈਸਟ ਵੀ ਕਰਦੇ ਨੇ ਤੇ ਉਹ ਓਪੀਡੀ ਦੀਆਂ ਪਰਚੀਆਂ ਬਣਾਉਂਦੇ ਨੇ। ਤਕਰੀਬਨ ਚਾਲੀ ਤਰ੍ਹਾਂ ਦੇ ਟੈਸਟ ਹੁੰਦੇ ਨੇ ਇੱਥੇ। ਜਿਹੜੇ ਸੈਂਪਲ ਲਿੱਤੇ ਜਾਂਦੇ ਨੇ, ਉਹਨਾਂ ਨੂੰ ਦੁਪਹਿਰੇ ਰਾਈਡਰ ਵੱਲੋਂ ਕਲੈਕਟ ਕੀਤਾ ਜਾਂਦਾ ਤੇ ਉਹਦੀ ਰਿਪੋਰਟ ਚੌਵੀ ਘੰਟੇ ਦੇ ਅੰਦਰ ਅੰਦਰ ਸਾਨੂੰ ਦਿੱਤੀ ਜਾਂਦੀ ਹੈ। ਤਕਰੀਬਨ ਅੱਸੀ ਤਰ੍ਹਾਂ ਦੀਆਂ ਦਵਾਈਆਂ ਦਿੱਤੀਆਂ ਜਾਂਦੀਆਂ ਹਨ, ਜਿਨ੍ਹਾਂ ਦੇ ਵਿੱਚ ਬੀਪੀ, ਸ਼ੂਗਰ ਦੀਆਂ ਦਵਾਈਆਂ, ਬੁਖਾਰ, ਜ਼ੁਕਾਮ, ਖਾਂਸੀ ਦੀਆਂ ਦਵਾਈਆਂ ਵੀ ਹੁੰਦੀਆਂ ਨੇ। ਆਨਲਾਈਨ ਐਂਟਰੀਜ਼ ਕੀਤੀਆਂ ਜਾਂਦੀਆਂ ਹਨ, ਜਿਹਦੇ ਨਾਲ ਕਿ ਮਰੀਜ਼ ਦਾ ਰਿਕਾਰਡ ਸਾਰਾ ਮੇਨਟੇਨ ਕੀਤਾ ਜਾਂਦਾ ਹੈ। ਇੱਥੇ ਪਹਿਲਾਂ ਮਰੀਜ਼ਾਂ ਨੂੰ ਸਰਕਾਰੀ ਹਸਪਤਾਲ ਸ਼ਹਿਰ ਵਿੱਚ ਜਾਣਾ ਪੈਂਦਾ ਸੀ, ਜੋ ਕਿ ਹੁਣ ਇੱਥੇ ਹੀ ਟੈਸਟ ਹੋਣ ਲੱਗ ਗਏ ਹੈ, ਤਾਂ ਉਹਨਾਂ ਨੂੰ ਕਾਫੀ ਸਹੂਲਤਾਂ ਮਿਲ ਗਈਆਂ ਹਨ। ਮੈਂ ਇਸ ਵਾਸਤੇ ਪੰਜਾਬ_ਸਰਕਾਰ ਤੇ ਸਾਡੇ ਸੀ ਐਮ ਭਗਵੰਤ ਮਾਨ ਜੀ ਦਾ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਨੇ ਸਾਨੂੰ ਲੋਕਾਂ ਦੀ ਗਰਾਊਂਡ ਲੈਵਲ 'ਤੇ ਆ ਕੇ ਸੇਵਾ ਕਰਨ ਦਾ ਮੌਕਾ ਦਿੱਤਾ।